ਸੋ ਪੰਜਾਬ ਪੁਲਿਸ ਦਾ ਖਾਸ ਤੌਰ ਤੇ ਨਵੀਨੀਕਰਨ, ਪੰਜਾਬ ਪੁਲਿਸ ਨੂੰ ਅਪਡੇਟ ਰੱਖਣ ਲਈ ਕੋਈ ਬਜਟ ਦੀ ਕਮੀ ਨਹੀਂ। ਪਹਿਲੀ ਵਾਰ ਹੋਇਆ ਹੈ ਕਿ ਪੰਜਾਬ ਪੁਲਿਸ ਦੇ ਨਵੀਆਂ ਬ੍ਰੈਂਡ ਨਿਊ ਲੇਟੈਸਟ ਗੱਡੀਆਂ, ਮੋਟਰਸਾਈਕਲ, ਕੰਪਿਊਟਰ ਦਾ ਅਪਡੇਟ ਜਿਹੜਾ ਔਰ ਆਈਏ ਨਾਲ ਲੈ ਕੇ ਆ ਰਹੇ ਹਾਂ, ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਆਊਗੀ ਬਹੁਤ ਜ਼ਿਆਦਾ, ਕਿਉਂਕਿ ਜਿ- ਜਿਨ੍ਹਾਂ ਦਾ ਤੁਹਾਡੇ ਨਾਲ ਸਾਹਮਣਾ ਹੋਊਗਾ ਜਾਂ ਸਾਹਮਣਾ ਹੁੰਦਾ ਹੈ ਹਰ ਰੋਜ਼, ਜੋ ਕ੍ਰਿਮੀਨਲਸ, ਉਹ ਅਪਡੇਟ ਹੋਏ ਹੋਏ ਨੇ। ਪੰਜਾਬ ਪੁਲਿਸ ਉਹਨਾਂ ਤੋਂ ਪਿੱਛੇ ਨਾ ਰਵੇ, ਪੰਜਾਬ ਪੁਲਿਸ ਉਹਨਾਂ ਤੋਂ ਦੋ ਕਦਮ ਅੱਗੇ ਹੋਣੀ ਚਾਹੀਦੀ, ਇਨਵੈਸਟੀਗੇਸ਼ਨ 'ਚ ਵੀ, ਉਹਨਾਂ ਦੀ ਟ੍ਰੇਸਿੰਗ ਦੇ ਵਿੱਚ ਵੀ, ਔਰ ਜਦੋਂ ਕੋਈ ਸਾਹਮਣਾ ਹੋ ਜੇ ਕੋਈ ਇਹੋ ਜਿਹੇ ਅਨਸਰਾਂ ਦਾ ਤਾਂ ਬਹਾਦਰੀ ਨਾਲ ਲੜਨ ਦੇ ਵਿੱਚ ਵੀ।